ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ Blaster Jodi ਦੀ। ਜਿੱਦਾਂ ਕਿ ਦੋਸਤੋ ਤੁਸੀਂ ਵੀ ਸਾਰੇ ਜਾਣਦੇ ਹੋਵੋਗੇ ਕਿ ਪੰਜਾਬ ਦੇ ਵਿੱਚ Blaster Jodi ਇੱਕ ਬਹੁਤ ਮਸ਼ਹੂਰ ਜੋੜੀ ਹੈ, ਜਿਸ ਦੇ ਕਿ ਡਾਂਸ ਨੂੰ ਪੂਰਾ ਪੰਜਾਬ ਜਾਣਦਾ ਹੈ। ਅਤੇ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ ਉਸੇ Blaster Jodi ਨੇ ਹੁਣ ਇੱਕ ਵੱਡਾ ਕੰਮ ਫਤਿਹ ਕਰ ਦਿੱਤਾ ਹੈ ਅਤੇ ਆਪਣਾ ਇੱਕ ਵੱਡਾ ਸੁਪਨਾ ਵੀ ਪੂਰਾ ਕਰ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਦਸ ਸਾਲਾਂ ਬਾਅਦ Blaster Jodi ਨੇ ਇੱਕ ਰੈਸਟੋਰੈਂਟ ਖੋਲ੍ਹ ਲਿਆ ਹੈ, ਉਸ ਦਾ ਨਾਮ ਵੀ Blaster Jodi ਹੀ ਰੱਖਿਆ ਗਿਆ ਹੈ। Blaster Jodi restaurant Sangrur ਜ਼ਿਲ੍ਹੇ ਦੇ ਪਿੰਡ ਬਡਰੁੱਖਾਂ ਦੇ ਵਿੱਚ ਖੋਲ੍ਹਿਆ ਗਿਆ ਹੈ, ਜੋ ਕਿ ਬਰਨਾਲਾ ਰੋਡ ਦੇ ਉੱਪਰ ਹੈ। ਇਸ ਤਰ੍ਹਾਂ ਦੋਸਤੋ ਆਪਣੇ ਡਾਂਸ ਦੇ ਨਾਲ ਨਾਲ Blaster Jodi ਨੇ ਇੱਕ ਵੱਡਾ ਕਦਮ ਚੁੱਕਿਆ ਹੈ ਅਤੇ ਇੱਕ ਆਪਣਾ ਨਵਾਂ ਕੰਮ ਸ਼ੁਰੂ ਕੀਤਾ ਹੈ। ਅਤੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਜੋ ਲੋਕ ਕਹਿੰਦੇ ਹਨ ਕਿ ਰੈਸਟੋਰੈਂਟ ਖੋਲ ਕੇ ਹੁਣ Blaster Jodi dance ਕਰਨੋਂ ਹਟ ਜਾਵੇਗੀ, ਉਹਨਾਂ ਨੂੰ ਅਜਿਹਾ ਵੀ ਕਿਹਾ ਹੈ ਕਿ ਅਸੀਂ ਡਾਂਸ ਕਰਨੋਂ ਨਹੀਂ ਹਟਦੇ, ਡਾਂਸ ਕਰਨ ਦੇ ਨਾਲ ਨਾਲ ਹੀ ਅਸੀਂ ਰੈਸਟੋਰੈਂਟ ਚਲਾਵਾਂਗੇ। ਦੋਸਤੋ, ਤੁਸੀਂ ਕਹਿਣਾ ਚਾਹੋਗੇ ਇਹਨਾਂ ਦੇ ਨਵੇਂ ਕੰਮ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।
ਲੋ ਜੀ, ਓਪਨਿੰਗ ਹੋ ਚੁੱਕੀ ਹੈ ਆਪਣੇ ਰੈਸਟੋਰੈਂਟ ਦੀ, ਕੈਫੇ ਦੀ, ਢਾਬੇ ਦੀ, Blaster Jodi ਫੂਡ ਪੁਆਇੰਟ, ਜੋ ਕਿ ਹੈਗਾ। ਐਡਰੈਸ ਦੱਸੀ ਆਪਣਾ।
ਐਡਰੈਸ ਹੈਗਾ ਮਿੱਤਰੋ ਸਾਡਾ ਸੰਗਰੂਰ ਤੋਂ ਜਦੋਂ ਚੱਲੇ ਆ ਬਠਿੰਡਾ ਰੋਡ ਤੇ ਸੰਗਰੂਰ ਦਾ ਫਲਾਈਓਵਰ, ਲਾਸਟ ਵਾਲਾ ਫਲਾਈਓਵਰ ਕ੍ਰਾਸ ਕਰਦੇ ਆ, ਨੀਅਰ ਬਡਰੁੱਖਾਂ, ਨੀਅਰ ਹੈਗਾ ਸਾਡੇ ਪੰਪ ਤੇ ਸਾਹਮਣੇ ਆਪੋਜ਼ਿਟ ਹੈਗਾ ਸਾਡੇ ਸਟਾਰ ਇਨ ਹੋਟਲ ਤੇ।
ਹੋਟਲ ਦੇ ਸਾਹਮਣੇ ਹੀ ਆ।